ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ। ਮੁਖ ਤੇ ਪਸੀਨਾ ਉਹਦਾ ਖਾਵੇ ਇੰਜ ਮੇਲ ਨੀ, ਜਿਵੇਂ ਹੁੰਦੇ ਕਾਮਿਆਂ ਤੇ ਕੱਤੇ ਦੀ ਤਰੇਲ ਨੀ। ਉਹਦੀ ਹੱਥ ਜਿੱਡੀ ਲੰਮੀ ਧੌਣ ਵੇਖ ਕੇ ਨੀ ਪਹਿਲਾਂ ਪੌਣੋਂ ਮੋਰ ਵੀ ਡਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਰੰਗ ਦੀ ਪਿਆਰੀ ਤੇ ਸ਼ਰਾਬੀ ਉਹਦੀ ਟੋਰ ਨੀ, ਬਾਗਾਂ ਵਿੱਚੋਂ ਲੰਘਦੀ ਜਾਂਦੀ ਨੂੰ ਲੜ ਜਾਂਦੇ ਭੌਰ ਨੀ। ਉਹਦੇ ਵਾਲਾਂ ਵਿੱਚ ਮੱਸਿਆ ਨੂੰ ਵੇਖ ਕੇ ਕਿੰਨੇ ਚੰਨ ਡੁੱਬ ਕੇ ਮਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਗੋਰੇ ਹੱਥੀਂ ਦਾਤਰੀ ਨੇ ਪਾਇਆ ਏ ਹਨੇਰ ਨੀ, ਵੱਢ ਵੱਢ ਲਾਈ ਜਾਵੇ ਕਣਕਾਂ ਦੇ ਢੇਰ ਨੀ। ਉਹਨੂੰ ਧੁੱਪ ਵਿੱਚ ਭਖਦੀ ਨੂੰ ਵੇਖ ਕੇ ਬੱਦਲਾਂ ਦੇ ਨੈਣ ਵੀ ਭਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਕਾਲੀ ਦਾਤਰੀ ਚੰਨਣ ਦਾ ਦਸਤਾ ਤੇ ਲੱਛੀ ਕੁੜੀ ਵਾਢੀਆਂ ਕਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ। ਉਹਦੇ ਨੈਣਾਂ ਵਿੱਚ ਲੱਪ ਲੱਪ ਕਜਲਾ ਤੇ ਕੰਨਾਂ ਵਿੱਚ ਕੋਕਲੇ ਹਰੇ।